ਜਿਸ ਤਰੀਕੇ ਦੇ ਨਾਲ ਸਟੂਡੀਓ ਜਿਹੜੇ ਬਣੇ ਹੋਏ ਆ, ਨਿਊਜ਼ ਚੈਨਲ, ਵੱਡੇ ਵੱਡੇ ਅਦਾਰੇ, ਸੱਜਿਓਂ ਖੱਬੇ, ਖੱਬਿਓਂ ਸੱਜੇ, ਭੱਜ ਭੱਜ ਕੇ, ਨੱਠ ਨੱਠ ਕੇ ਮੁੰਡੇ ਕੁੜੀਆਂ ਜਿਹੜੇ ਨਵੇਂ ਅੱਜ ਕੱਲ੍ਹ ਇੰਟੈਲੀਜੈਂਟ, ਮਾਸ ਕਮਿਊਨੀਕੇਸ਼ਨ का ਕੋਰਸ किया हुआ है मैंने, मैं बहुत बड़ा journalist हूँ, ਮੇਰਾ ਨਾਮ ਹੈ ਬਹੁਤ ਜ਼ਿਆਦਾ। ਮੁੰਡੇ ਕੁੜੀਆਂ ਕਿੱਥੇ ਨੇ ਜੀ ਉਹ? ਮੈਂ ਉਹਨਾਂ ਨੂੰ ਸਵਾਲ ਕਰਨਾ ਚਾਹੁੰਦਾ, ਸਰਕਾਰਾਂ ਦੇ ਤੁਸੀਂ ਝੋਲੀ ਚੁੱਕ ਬਣ ਕੇ ਵੱਡੇ ਵੱਡੇ ਆਪਣੇ ਆਪ ਨੂੰ ਸਮਝਦੇ ਹੋ ਕਿ ਅਸੀਂ ਵੱਡੇ ਪੱਤਰਕਾਰ ਬਣ ਗਏ, ਵੱਡੇ ਅਦਾਰੇ ਦੇ ਵਿੱਚ ਅਸੀਂ ਕੰਮ ਕਰਦੇ ਹਾਂ। ਚੱਟਣਾ ਇਦਾਂ ਦੇ ਅਦਾਰੇ ਵਿੱਚ ਕੰਮ ਕਰਦਿਆਂ ਨੂੰ ਤੁਹਾਨੂੰ, ਜੇ ਤੁਸੀਂ ਜਦੋਂ ਤੁਹਾਡੇ ਸਾਹਮਣੇ ਧੱਕਾ ਹੋ ਰਿਹਾ ਹੋਵੇ ਤੇ ਤੁਸੀਂ ਉਸ ਧੱਕੇ ਦੇ ਖਿਲਾਫ ਬੋਲ ਨਾ ਸਕੋ। ਜੇ ਤੁਹਾਨੂੰ ਉੱਪਰੋਂ ਫੋਨ ਆ ਜਾਵੇ ਨਾ ਆਹ ਖਬਰ ਨੂੰ ਰੋਕ ਲਓ ਔਰ ਤੁਹਾਨੂੰ ਖਬਰ ਰੋਕਣੀ ਪੈ ਜਾਵੇ, ਤਾਂ ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ, ਫਿਰ ਚੱਟਣਾ ਇਦਾਂ ਦੇ ਪੱਤਰਕਾਰ ਕੌਣ ਹੁੰਦਾ ਭਲਾ? ਪੱਤਰਕਾਰ ਉਹ ਹੁੰਦਾ ਹੈਗਾ ਜਿਹੜਾ ਬਿਨਾਂ ਕਿਸੇ ਦਬਾਅ ਤੋਂ ਹੱਕ, ਸੱਚ ਅਤੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਦਾ, ਜਿਹੜਾ ਮਜ਼ਲੂਮ ਦੇ ਵਾਸਤੇ ਆਵਾਜ਼ ਬੁਲੰਦ ਕਰਦਾ, ਜਿਹੜਾ ਜ਼ਾਲਮ ਦੇ ਵਾਸਤੇ ਉਹਦੇ ਬੋਲਾਂ ਦੇ ਵਿੱਚ ਇੱਕ ਵੰਗਾਰ ਹੁੰਦੀ ਹੈ। ਔਰ ਜ਼ਾਲਮ ਭਾਵੇਂ ਆਮ ਹੋਵੇ ਕੋਈ ਤੇ ਭਾਵੇਂ ਖਾਸ ਹੋਵੇ, ਭਾਵੇਂ ਸੱਤਾ ਦੇ ਉੱਪਰ ਬੈਠਾ ਹੋਇਆ ਮੁੱਖ ਮੰਤਰੀ ਹੋਵੇ ਤੇ ਭਾਵੇਂ ਪ੍ਰਧਾਨ ਮੰਤਰੀ ਹੋਵੇ। ਕਿੱਥੇ ਅੱਜ ਪੱਤਰਕਾਰੀ, ਕਾਹਦੀ ਪੱਤਰਕਾਰੀ ਕਰਦੇ ਜੋ? ਮੈਂ ਕਈ ਵਾਰ ਸੋਚਦਾ ਹੁੰਦਾ ਕਿ ਪਤਾ ਨਹੀਂ ਕਿੱਦਾਂ ਦੇ ਕੋਰਸ ਕਰਵਾਏ ਜਾਂਦੇ ਆ, ਕਿਤੇ ਅਸੀਂ ਵੀ ਉਸ ਯੂਨੀਵਰਸਿਟੀ ਵਿੱਚੋਂ ਨਿਕਲ ਕੇ ਆਏ ਹੁੰਨੇ, ਸਾਨੂੰ ਵੀ ਮਾੜੀ ਮੋਟੀ ਅਕਲ ਆ ਜਾਂਦੀ ਇਹਨਾਂ ਦੇ ਹਿਸਾਬ ਦੇ ਨਾਲ। ਸਾਨੂੰ ਤੇ ਆਈ ਨਾ ਭਾਈ, ਸਾਨੂੰ ਤੇ ਪੱਤਰਕਾਰੀ ਇਦਾਂ ਦੀ ਕਰਨੀ ਆਉਂਦੀ ਆ ਜਿੱਦਾਂ ਦੀ ਧੰਨ ਗੁਰੂ ਨਾਨਕ ਦੇਵ ਜੀ ਸਿਖਾ ਕੇ ਗਏ ਸੀਗੇ। ਉਹਨਾਂ ਨੇ ਕੋਈ ਮਾਸ ਕਮਿਊਨੀਕੇਸ਼ਨ, ਉਹ ਦੱਸ ਕੇ ਗਏ ਆ ਗੁਰੂ ਸਾਹਿਬ ਜੀ ਪੱਤਰਕਾਰੀ ਰਿਪੋਰਟਿੰਗ ਕੀਤੀ ਉਹਨਾਂ ਨੇ ਜ਼ਮੀਨੀ ਪੱਧਰ ਦੀ। ਜਦੋਂ ਬਾਬਰ ਹਮਲਾਵਰ ਹੋ ਕੇ ਆਉਂਦਾ, ਗੁਰਬਾਣੀ ਜਦੋਂ ਪੜ੍ਹਦੇ ਆ ਨਾ, ਬਾਬਰ ਬਾਣੀ ਦੇ ਚਾਰ ਸ਼ਬਦ ਵਾ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਉਹ ਸਾਰੇ ਸ਼ਬਦ ਪੜ੍ਹ ਕੇ ਦੇਖੋ, ਗੁਰੂ ਸਾਹਿਬ ਜੀ ਨੇ ਰਿਪੋਰਟਿੰਗ ਕੀਤੀ ਆ ਕਿ ਕਿੱਦਾਂ ਬਾਬਰ ਹਮਲਾਵਰ ਹੋ ਕੇ ਆਉਂਦਾ, ਇੱਥੇ ਆ ਕੇ ਜ਼ੁਲਮ ਕਰਦਾ, ਔਰ ਜਦੋਂ ਜ਼ੁਲਮ ਕਰਦਾ ਪਾਪ ਕੀ ਜੰਝ, ਵੀ ਪਾਪ ਦੀ ਜੰਝ ਲੈ ਕੇ ਆਉਂਦਾ ਹੈਗਾ ਇੱਥੇ, ਉਹ ਲੁੱਟ ਖਸੁੱਟ ਕਰਦਾ, ਇੱਥੇ ਲਹੂ ਵਹਾਇਆ ਜਾਂਦਾ। ਸੋ ਇਹਨੂੰ ਕਹਿੰਦੇ ਆ, ਅਸੀਂ ਤੇ ਉਦਾਂ ਦੀ ਰਿਪੋਰਟਿੰਗ ਸਿੱਖ ਕੇ ਆਏ ਹਾਂ ਜੀ, ਤਾਂ ਕਰਕੇ ਅਸੀਂ ਤਾਂ ਕਰਦੇ ਟਣਕਾ ਕੇ ਗੱਲ।